ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਕੋਟਕਪੂਰੇ ਤੋਂ ਬਾਜਾਖਾਨਾ ਬਠਿੰਡੇ ਵਾਲੀ ਸੜਕ ਦੇ ਉੱਤੇ ਆਉਂਦਾ। ਪਹਿਲਾ ਹੀ ਪਿੰਡ ਆ ਦੋਸਤੋ ਕੋਟਕਪੂਰੇ ਦੇ ਨਾਲ ਢਿੱਲਵਾਂ ਕਲਾਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਵੀਡੀਓ ਦੇ ਦੋ ਨਗ ਆ ਦੋਸਤੋ, ਜਿਹਦੇ 'ਚ ਇੱਕ ਇਹ ਗਾਂ ਗੱਭਣ ਹਜੇ ਸੂਣ 'ਚ ਦਿਨ ਲੈਂਦੀ ਹੈ, ਅੱਜ ਹੀ ਇਸ ਵੀਰ ਕੋਲ ਪਹੁੰਚੀ ਹੈ, ਤੇ ਇਹ ਤੋਂ ਬਿਨਾਂ ਇੱਕ ਵੈੜ ਇਹ ਤਾਜੀ ਸੂਈ ਵੀ ਹੈ। ਦੋਵਾਂ ਬਾਰੇ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਨਗ ਜਚਿਆ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਇਸ ਗਾਂ ਤੋਂ ਕਰਦੇ ਹਾਂ, ਇਸ ਵੈੜ ਤੋਂ ਕਰਦੇ ਹਾਂ, ਉਦੋਂ ਬਾਅਦ ਚ ਜਿਹੜੀ ਗੱਭਣ ਆ ਉਹ ਤੁਹਾਨੂੰ ਦਿਖਾਵਾਂਗੇ। ਲੱਖੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਲੱਖੇ, ਅੱਜ ਦੋ ਨਗ ਦਿਖਾ ਰਹੇ ਆਪਾਂ ਬਾਈ।
ਹਾਂਜੀ ਹਾਂਜੀ ਬਾਈ, ਦੋ।
ਵੈਸੇ ਹੁਣ ਲਿਆ ਰਹੇ ਆ ਪਸ਼ੂ, ਥੋੜਾ ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਆ।
ਹਾਂਜੀ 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 ਆਈ ਜਾਂਦੇ ਜੀ, ਵਿਕ ਜਾਂਦਾ ਪਰ।
ਠੀਕ ਹੈ।
ਹੂੰ।
ਅੱਛਾ, ਇਹ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਜੀ, ਚਾਰ ਦੰਦ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਅੱਠ ਨੌ ਦਿਨ ਹੋ ਗਏ ਜੀ ਸੂਈ ਨੂੰ।
ਕਿੰਨਾ ਦੁੱਧ ਹੋਊਗਾ?
ਦੁੱਧ ਹੋਊ ਪੰਦਰਾਂ ਦੀ ਚੌਦਾਂ ਦੀ ਆਪਣੀ ਗਾਰੰਟੀ ਹੈ, ਕੋਈ ਮਿਲ ਲਿਆ ਕੇ।
ਠੀਕ ਹੈ।
ਹਾਂਜੀ।
ਅੱਛਾ, ਕੀ ਰੇਟ ਰਹੂਗਾ ਇਹਦਾ ਲੱਖੇ?
ਰੇਟ ਫੋਨ ਤੇ ਜੀ ਦੋਨਾਂ ਦੇ।
ਖੋਲੀ ਨੂੰ। ਸੋ ਦੋਸਤੋ, ਸੂਆ ਪਹਿਲਾ, ਚਾਰ ਦੰਦ, ਅੱਠ ਨੌ ਦਿਨਾਂ ਦੀ ਸੂਈ, ਚੌਦਾਂ ਲੀਟਰ ਬਾਈ ਕਹਿੰਦਾ ਵੀ ਕੋਈ ਵੀ ਮਿਹਨਤੀ ਕਰ ਲੇ, ਗਰੰਟੀ ਆ ਵੀ ਇੰਨਾ ਹੋਊਗਾ, ਨਿਕਲੂ ਇਦੋਂ ਜ਼ਿਆਦਾ, ਪੰਦਰਾਂ ਲੀਟਰਾਂ ਨੂੰ ਦੁੱਧ ਹੈਗਾ। ਥਣ ਹੱਥੀਂ ਚੁਆਈ ਵਾਲਾ, ਹਵਾਨਾ ਫਿਕਸ ਜਿਹਾ। ਗਰਮੀ ਦੀ ਰੁੱਤ ਆ ਦੋਸਤੋ, ਤੇ ਇਸ ਰੁੱਤ 'ਚ ਇਦਾਂ ਦੀ ਵੈੜ ਤੁਹਾਨੂੰ ਦੁੱਧ ਜਿਹੜਾ ਉਹ ਚੰਗਾ ਪਿਆਉਂਦੀ ਰਹੂਗੀ। ਸੋ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਪਹਿਲਾ ਸੂਆ, ਚਾਰ ਦੰਦ ਵੈੜ, ਥਣ ਹੱਥੀਂ ਚੁਆਈ ਵਾਲਾ ਬਿਲਕੁਲ ਦਿਸਦਾ ਹੋਣਾ, ਤੇ ਬੱਚਾ ਇਹਦੇ ਨਾਲ ਇਹ ਮੇਲ ਕਾਫ ਹੈ, ਬੱਚੇ ਨੂੰ ਇਹਨੇ ਜਨਮ ਦਿੱਤਾ। ਰੇਟ ਫੋਨ ਦੇ ਉੱਤੇ ਆ ਦੱਸੋ, ਬਾਕੀ ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਸੋ ਇਹ ਪਹਿਲਣ ਵੈੜ ਹੈ। ਥਣ ਇਹਦੇ ਤੁਹਾਨੂੰ ਫੇਰ ਦਿਖਾ ਦਿਆਂ ਦੋਸਤੋ, ਚਾਰੇ ਥਣ ਬਿਲਕੁਲ ਇੱਕੋ ਜਿਹੇ ਸੋਹਣੇ ਬਿੱਥੀ ਦੇ ਉੱਤੇ ਹੈ। ਇਦਾਂ ਦਾ ਡਿਜ਼ਾਈਨ ਇਹਦੇ ਥਣਾਂ ਦਾ, ਬਾਕੀ ਜੋ ਸਟਰਕਚਰ ਹੈ ਉਹ ਤੁਹਾਡੇ ਸਾਹਮਣੇ ਹੈ। ਇਦਾਂ ਦਾ ਰੁੱਖ ਇਹਦੇ ਹਵਾਨੇ ਦਾ, ਘੱਟ ਵਾਲਾ ਹਵਾਨਾ। ਇੱਕ ਹੋਰ ਗੱਭਣ ਗਾਂ। ਲੱਖੇ ਬਾਈ, ਜਿਹੜੀ ਇਹ ਗੱਭਣ ਹੈ ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਵੀ ਪਹਿਲਾ ਸੂਆ ਜੀ, ਦੋ ਦੰਦ।
ਕਨਫਰਮ ਦੋ ਦੰਦ ਹੈ?
ਕਨਫਰਮ ਦੋ ਦੰਦ ਆ ਜੀ।
ਠੀਕ ਹੈ। ਕਿੰਨੇ ਦਿਨ ਲਊਗੀ ਸੂਣ ਚ?
ਇਹ ਲੈ ਜਾਊ ਜੀ ਹਫਤਾ ਹਜੇ।
ਇੱਕ ਹਫਤਾ ਜੇ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹਦਾ ਵੀ ਫੋਨ ਤੇ ਕਰਾਂਗੇ।
ਇਹ ਅੱਜ ਹੀ ਦੱਸੋ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ ਬਾਈ ਕੋਲ ਆਈ ਹੈ, ਕਨਫਰਮ ਦੋ ਦੰਦ ਹੈ, ਬਾਕੀ ਤੁਸੀਂ ਦੰਦ ਆਪ ਆ ਕੇ ਵੀ ਦੇਖੋਗੇ। ਹਵਾਨਾ ਫਿਕਸ ਜਾਂ ਕੱਢੂਗੀ, ਪਹਿਲਣ ਵੈੜ, ਨਰੋਈ ਫੁੱਲ ਆ ਦੋਸਤੋ। ਇਹ ਵੀ ਇੱਕ ਵੱਖਰੀ ਜੀ ਚੀਜ਼ ਹੈ, ਐਚ ਐਫ ਦੇ ਨਾਲ ਕ੍ਰਾਸ ਬਰੀਡ ਲੱਗਦੀ ਹੈ, ਪਰ ਰੰਗ ਬਹੁਤ ਸੋਹਣਾ ਹੋ ਗਿਆ। ਦੂਜੀ ਗੱਲ, ਥਣ ਹਵਾਨਾ ਵੀ ਚੰਗਾ ਕੱਢੂਗੀ।
ਸੀਮਨ ਭਾਵੇਂ ਜਰਸੀ ਲਵਾ ਲਓ ਜੇ, ਰੰਗ ਇਦਾਂ ਦਾ ਦੋਸਤੋ ਜਰਸੀ ਦੇ ਬੱਚੇ ਵੀ ਪਾ ਦੇਣੇ ਆ ਕਰਮ ਵਾਲੀ ਨੇ। ਬਈ ਅੰਦਰ ਨੂੰ ਇੱਕ ਗੇੜਾ ਹੋਰ ਕਢਾ ਦੀ। ਬੜੀ ਨਰੋਈ ਜੀ ਵੈੜ ਆ ਦੋਸਤੋ, ਗਰਮੀ ਦੀ ਰੁੱਤ ਵਾਲੀ। ਬਾਕੀ ਤੁਸੀਂ ਕੀਮਤ ਇਹਦੀ ਬਾਈ ਤੋਂ ਪੁੱਛ ਲਓ ਜੇ ਵੀ ਕੀ ਵੀਰ ਇਹਦੀ ਡਿਮਾਂਡ ਰੱਖਦਾ। ਹਜੇ ਦਹਿਣੇ ਲਊਗੀ, ਅੱਜ ਆਈ ਹੈ ਤਾਂ ਥੋੜਾ ਓਪਰਾ ਪਸ਼ੂ ਮੰਨਦਾ ਹੈ ਇੱਕ ਵਾਰ। ਬਾਕੀ ਗਰਮੀ ਹੈ, ਗਰਮੀ ਦੀ ਰੁੱਤ 'ਚ ਦੂਜੇ ਘਰੇ ਆ ਕੇ ਪਸ਼ੂ ਕੇਰਾਂ ਡਿਸਟਰਬ ਵੀ ਥੋੜਾ ਬਹੁਤ ਹੁੰਦਾ। ਤੁਸੀਂ ਵੀ ਧਿਆਨ ਰੱਖੋ ਆਪਦੇ ਪਸ਼ੂਆਂ ਦਾ, ਕਿਉਂਕਿ ਲੋ ਹੀਟ ਸਟ੍ਰੈਸ ਬਹੁਤ ਹੋ ਗਿਆ। ਸੋ ਪਸ਼ੂਆਂ ਨੂੰ ਇਸ ਹੀਟ ਤੋਂ ਬਚਾਉਣ ਵਾਸਤੇ ਵਾਰ-ਵਾਰ ਪਾਣੀ ਪਿਆਉਣਾ ਬਹੁਤ ਜ਼ਰੂਰੀ ਹੈ। ਸੋ ਇਹ ਦੋ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਵਿਕਰੀ ਵਾਲੇ ਸੀ ਬਾਈ ਕੋਲ, ਤੁਸੀਂ ਆ ਕੇ ਦੇਖਿਓ ਜੇ, ਤਸੱਲੀ ਕਰਿਓ। ਇਹ ਕ੍ਰਾਸ ਬਰੀਡ ਥੋੜਾ ਹੀ ਗਾਂ ਤਾਂ ਇਹਦਾ ਥਣ ਹੱਥੀਂ ਚੁਆਈ ਵਾਲਾ ਨਿਕਲੂਗਾ, ਬਾਕੀ ਢਾਂਚਾ ਸੋਹਣਾ ਹੈ।
ਹਾਈਟ ਹੂਟ ਫੁੱਲ ਆ ਜੀ ਇਹਦੀ।
ਹਾਈਟ ਫੁੱਲ ਦੋਸਤੋ ਵੱਡੀ ਹੈ ਵੈੜ ਇਹ, ਤੇ ਬਾਕੀ ਇਹ ਮਜ਼ਬੂਤ ਬਹੁਤ ਆ ਲੱਤਾਂ ਲੁੱਤਾਂ ਦੀ। ਸੋ ਇਹਦੇ ਨਾਲ ਇੱਕ ਸੂਈ ਸਵਾਈ ਵੈੜ ਖੜੀ ਹੈ। ਸੋ ਦੋ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ, ਤੁਸੀਂ ਜਿਹੜਾ ਮਰਜ਼ੀ ਨਗ ਖਰੀਦਿਓ, ਤਸੱਲੀ ਕਰ ਲਿਓ ਜੀ। ਧੰਨਵਾਦ।